ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦੋਸਤੋ, ਤੁਸੀਂ ਵੇਖ ਰਹੇ ਹੋ Drishti ਚੈਨਲ। ਮੈਂ ਗੁਰਮੀਤ ਸਿੰਘ ਭੱਟੀ ਐਡਵੋਕੇਟ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਕੱਲ੍ਹ ਦੇ ਐਪੀਸੋਡ ਦੇ ਵਿੱਚ ਅਸੀਂ ਨਿਹਚਲ ਰਾਜ, ਹਲੀਮੀ ਰਾਜ, ਖਾਲਸਾ ਰਾਜ ਦੀ ਗੱਲ ਕਰਨੀ ਸ਼ੁਰੂ ਕੀਤੀ ਸੀ, ਜਿਹਦੇ ਵਿੱਚ ਅਸੀਂ ਵਿਚਾਰ ਕਰ ਰਹੇ ਸੀ ਕਿ ਖਾਲਸਾ ਰਾਜ ਦੀਆਂ ਕਿਹੜੀਆਂ-ਕਿਹੜੀਆਂ ਖੂਬੀਆਂ ਸਿੱਖ ਕੌਮ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਚੋਂ, ਅਕਾਲ ਤਖਤ ਦੀ ਦੇ ਸਿਧਾਂਤਾਂ ਤੋਂ ਅਤੇ ਗੁਰੂ ਸਾਹਿਬਾਨ ਦੀ ਜ਼ਿੰਦਗੀ ਤੋਂ ਸਿੱਖੀਆਂ ਨੇ। ਉਹਨਾਂ ਦੇ ਵਿੱਚ ਜਦੋਂ ਖਾਲਸਾ ਰਾਜ ਦੀ ਨੀਂਹ ਦਾ ਜਿਹੜਾ ਸਾਕਾਰ ਰੂਪ ਹੈ, ਉਹ ਸ੍ਰੀ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹ ਨੇ ਅਕਾਲ ਤਖਤ ਦੀ ਸਿਰਜਣਾ ਤੋਂ ਬਾਅਦ ਕਰਤਾ ਸੀ। ਫੌਜਾਂ ਉਹਨਾਂ ਦੇ ਕੋਲ ਸੀਗੀਆਂ, ਨਗਾਰੇ ਉਹਨਾਂ ਦੇ ਕੋਲ ਸੀਗੇ, ਸਾਰੀ ਸ਼ਾਨੋ ਸ਼ੌਕਤ ਜਿਹੜੀ ਆ ਬਾਦਸ਼ਾਹਾਂ ਵਾਲੀ ਉਹਨਾਂ ਦੇ ਕੋਲ ਸੀਗੀ, ਜਿਹਦੇ ਕਰਕੇ ਉਸ ਤੋਂ ਅਗਲਾ ਜਿਹੜਾ ਸਟੈਪ ਹੈ ਉਹ ਆਪਾਂ ਨੂੰ ਲੈ ਜਾਂਦਾ ਹੈ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸਵੇਂ ਪਾਤਸ਼ਾਹ, ਜਿਹੜੇ ਕਿ ਸਿੱਖਾਂ ਦੇ ਦੇਹਧਾਰੀ ਆਖਰੀ ਗੁਰੂ ਸਨ, ਜਿਨ੍ਹਾਂ ਨੇ ਸਿੱਖ ਕੌਮ ਨੂੰ ਸ਼ਬਦ ਗੁਰੂ ਦੇ ਨਾਲ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੋੜਿਆ ਅਤੇ ਉਹਨਾਂ ਦੀ ਸੇਧ ਦੇ ਮੁਤਾਬਕ ਆਪਣੀ ਜ਼ਿੰਦਗੀ ਬਤੀਤ ਕਰਨ ਦੀ ਦੀ ਡਾਇਰੈਕਸ਼ਨ ਦਿੱਤੀ। ਇਹਦੇ ਵਿੱਚ ਵੇਖਣ ਵਾਲੀ ਗੱਲ ਸਿਰਫ ਇਹ ਹੈ ਕਿ ਜਿਹੜਾ ਇਤਿਹਾਸ ਸੀਗਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ, ਆਪਾਂ ਨੂੰ ਖਾਲਸਾ ਰਾਜ ਦੀਆਂ ਖੂਬੀਆਂ ਬਾਰੇ ਜ਼ਰੂਰ ਵਿਚਾਰ ਕਰਨੀ ਚਾਹੀਦੀ ਹੈ, ਕਿਉਂਕਿ ਗੱਲ ਇਸ ਕਰਕੇ ਚੱਲੀ ਹੈ ਕਿ ਜੋ ਅੱਜ ਅਕਾਲੀ ਦਲ ਦਾ ਤੇ ਸ਼੍ਰੋਮਣੀ ਕਮੇਟੀ ਦਾ ਹਾਲਾਤ ਬਣੇ ਨੇ, ਉਹਨਾਂ ਦੇ ਵਿੱਚ ਕਿਹੜੀਆਂ-ਕਿਹੜੀਆਂ ਕਮੀਆਂ ਨੇ ਜਿਨ੍ਹਾਂ ਕਰਕੇ ਸਾਨੂੰ ਇਹ ਅੱਜ ਦੇ ਦਿਨ ਜਿਹੜੇ ਆ ਵੇਖਣੇ ਪੈ ਰਹੇ ਨੇ। ਤਰਤੀਬਵਾਰ Drishti ਚੈਨਲ ਤੁਹਾਡੇ ਤੱਕ ਇਹ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕਰੇਗਾ। ਇਤਿਹਾਸਕ ਪੱਖ ਨੇ, ਵੀਡੀਓ ਥੋੜ੍ਹੀ ਲੰਮੀ ਹੁੰਦੀ ਹੈ, ਇਹਨੂੰ ਵਿਚਾਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਇਹ ਜ਼ਰੂਰਤ ਹੈ ਹਰ ਸਿੱਖ ਦੀ, ਹਰ ਸਿੱਖ ਦੀ ਇਹ ਜ਼ਰੂਰਤ ਹੈ, ਹਰ ਪੰਜਾਬੀ ਦੀ ਇਹ ਜ਼ਰੂਰਤ ਹੈ, ਭਾਵੇਂ ਉਹ ਮੁਸਲਮਾਨ ਹੈ, ਭਾਵੇਂ ਹਿੰਦੂ ਹੈ, ਭਾਵੇਂ ਈਸਾਈ ਹੈ, ਭਾਵੇਂ ਸਿੱਖ ਹੈ, ਭਾਵੇਂ ਜੈਨ ਹੈ, ਭਾਵੇਂ ਬੋਧ ਹੈ। ਕਿਉਂਕਿ ਜੇ ਹਲੀਮੀ ਰਾਜ ਜਾਂ ਖਾਲਸਾ ਰਾਜ ਦੀ ਸਥਾਪਨਾ ਪੰਜਾਬ ਦੇ ਵਿੱਚ ਹੁੰਦੀ ਆ ਤਾਂ ਪੰਜਾਬ ਦੁਨੀਆ ਭਰ ਦਾ ਸਭ ਤੋਂ ਸਰਵੋਤਮ ਜਿਹੜਾ ਸੈਕੂਲਰ ਦੇਸ਼ ਤੇ ਸਾਰੀਆਂ ਸਹੂਲਤਾਂ ਵਾਲਾ ਬਣ ਸਕਦਾ ਹੈ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ ਵਿਚਾਰ ਕਰਦਿਆਂ ਇਹ ਗੱਲ ਬਿਲਕੁਲ ਸਪਸ਼ਟ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਜਨਮ ਹੈ, ਉਹ ਬਾਰਾਂ ਦਸੰਬਰ ਉੱਨੀ ਸੌ ਛਿਆਹਠ ਨੂੰ ਪਟਨਾ ਸਾਹਿਬ ਵਿਖੇ ਵਿਖੇ ਹੋਇਆ। ਉਹਨਾਂ ਦੇ ਪਹਿਲਾ ਨਾਂ ਗੋਬਿੰਦ ਦਾਸ ਜਾਂ ਗੋਬਿੰਦ ਰਾਏ ਸੀ ਅਤੇ ਬਾਅਦ ਵਿੱਚ ਖਾਲਸਾ ਪੰਥ ਦੀ ਸਿਰਜਣਾ ਕਰਨ ਤੋਂ ਬਾਅਦ ਉਹਨਾਂ ਉਹਨਾਂ ਦਾ ਨਾਂ ਗੁਰੂ ਗੋਬਿੰਦ ਸਿੰਘ ਦੇ ਨਾਂ ਤੇ ਪ੍ਰਚਲਿਤ ਹੋਇਆ। ਉਹਨਾਂ ਨੇ ਸਾਰੇ ਕਾਰਨਾਮੇ ਜਿਹੜੇ ਆ ਗੁਰੂ ਗੋਬਿੰਦ ਸਿੰਘ ਦੇ ਨਾਂ ਥੱਲੇ ਕੀਤੇ। ਉਹਨਾਂ ਨੇ ਅਕਾਲ ਚਲਾਣਾ ਜਿਹੜਾ ਹੈ, ਉਹ ਜੋਤੀ ਜੋਤ ਸਮਾਉਣ ਦਾ ਜਿਹੜਾ ਦਿਵਸ ਹੈ, ਉਹ ਸੱਤ ਅਕਤੂਬਰ ਸਤਾਰਾਂ ਸੌ ਅੱਠ ਦਾ ਹੈ। ਸੋਲਾਂ ਸੌ ਛਿਆਹਠ ਤੋਂ ਲੈ ਕੇ ਸੱਤ ਅਕਤੂਬਰ ਸਤਾਰਾਂ ਸੌ ਅੱਠ ਤੱਕ ਦਾ ਜਿਹੜਾ ਰਾਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਐਸਟੈਬਲਿਸ਼ ਕੀਤਾ, ਆਪਣੀਆਂ ਫੌਜਾਂ ਤਿਆਰ ਕੀਤੀਆਂ, ਜਰਨੈਲ ਤਿਆਰ ਕੀਤੇ, ਦਾਨਿਸ਼ਮੰਦ ਤਿਆਰ ਕੀਤੇ, ਕਵੀ ਤਿਆਰ ਕੀਤੇ, ਜਿਹਦੇ ਵਿੱਚ ਉਹਨਾਂ ਨੇ ਬਹੁਤ ਸਾਰੀਆਂ ਕੁਰਬਾਨੀਆਂ ਆਪਣੇ ਬਾਪ ਦੀ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੌਵੇਂ ਪਾਤਸ਼ਾਹ ਦੀ, ਆਪਣੇ ਸਾਹਿਬਜ਼ਾਦੇ ਅਜੀਤ ਸਿੰਘ, ਜ਼ੋਰਾਵਰ ਸਿੰਘ, ਫਤਿਹ ਸਿੰਘ ਤੇ ਜੁਝਾਰ ਸਿੰਘ ਦੀ ਸ਼ਹਾਦਤ, ਮਾਤਾ ਗੁਜਰੀ ਜੀ ਦੀ ਸ਼ਹਾਦਤ ਉਹਨਾਂ ਨੂੰ ਇਸ ਰਾਜ ਨੂੰ ਐਸਟੈਬਲਿਸ਼ ਕਰਨ ਵਾਸਤੇ ਦੇਣੀ ਪਈ। ਇਸ ਰਾਜ ਦੇ ਵਿੱਚ ਜਿੰਨੀਆਂ ਵੀ ਲੜਾਈਆਂ ਲੜੀਆਂ ਗਈਆਂ, ਉਹ ਜਰ ਜੋਰੂ ਤੇ ਜ਼ਮੀਨ ਵਾਸਤੇ ਨਹੀਂ ਸੀ, ਉਹ ਗਰੀਬ ਗਰੂਬੇ ਦੀ ਜਾਂ ਜਿਸ ਦੇ ਉੱਤੇ ਅੱਤਿਆਚਾਰ ਹੁੰਦਾ ਸੀ ਉਹਨੂੰ ਰੋਕਣ ਲਈ ਇਹ ਇਹ ਜਿਹੜੀਆਂ ਲੜਾਈਆਂ ਸਾਰੀਆਂ ਲੜੀਆਂ ਗਈਆਂ, ਜਿਹਦੇ ਵਿੱਚ ਬਹੁਤ ਸਾਰੇ ਲੋਕਾਂ ਨੇ, ਖਾਸ ਕਰਕੇ ਮੁਸਲਮਾਨ ਲੋਕਾਂ ਨੇ ਨੇ ਬਹੁਤ ਸਾਥ ਦਿੱਤਾ, ਹਿੰਦੂ ਲੋਕਾਂ ਨੇ ਵੀ ਸਾਥ ਦਿੱਤਾ, ਜਿਹੜੇ ਉਹਨਾਂ ਦੇ ਗੁਰੂ ਸਾਹਿਬ ਦੀ ਫੌਜ ਦੇ ਵਿੱਚ ਸ਼ਾਮਲ ਹੋਏ। ਬੁੱਧੂ ਸ਼ਾਹ ਵਰਗੇ ਜਿਹੜੇ ਗੁਰਸਿੱਖ ਸੀਗੇ, ਜਿਹੜੇ ਮੁਸਲਮਾਨ ਸੀ, ਉਹਨਾਂ ਨੇ ਆਪਣੇ ਪੁੱਤਾਂ ਦੇ ਸਮੇਤ ਗੁਰੂ ਸਾਹਿਬ ਦੀ ਸ਼ਰਨ ਦੇ ਵਿੱਚ ਆਣ ਕੇ ਜਿਹੜੇ ਯੁੱਧ ਕੀਤੇ, ਬੱਚਿਆਂ ਦੀਆਂ ਸ਼ਹਾਦਤਾਂ ਵੀ ਕਰਵਾਈਆਂ, ਪਰਸੀ ਦਾ ਨਾਅਰਾ ਨਹੀਂ ਮਾਰਿਆ। ਇਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ ਜੀ ਨੇ ਜਿਹੜੀ ਹੈਗੀ ਆ ਇਹਨਾਂ ਦਾ ਜਨਮ ਜਿਵੇਂ ਪਟਨਾ ਸਾਹਿਬ ਦੇ ਵਿੱਚ ਹੋਇਆ। ਉਦੋਂ ਮੁਗਲ ਸਾਮਰਾਜ ਸਿਖਰ ਤੇ ਸੀਗਾ, ਔਰੰਗਜ਼ੇਬ ਆਪਣੇ ਤਖਤ ਤੇ ਸੀਗਾ ਤੇ ਜਿਹੜੀ ਇਹਨਾਂ ਦੀ ਜੋਤੀ ਜੋਤ ਸਮਾਉਣ ਦਾ ਸਥਾਨ ਹੈ ਉਹ ਹੈਗਾ ਹਜ਼ੂਰ ਸਾਹਿਬ, ਨੰਦੇੜ ਸਾਹਿਬ। ਆਪਣੀ ਜ਼ਿੰਦਗੀ ਦੇ ਦੌਰਾਨ ਇਹਨਾਂ ਨੇ ਜਿਹੜੀ ਜ਼ਿੰਦਗੀ ਦੇ ਵਿੱਚ ਮਾਤਾ ਜੀਤੋ ਜੀ, ਮਾਤਾ ਸੁੰਦਰੀ ਜੀ ਅਤੇ ਮਾਤਾ ਸਾਹਿਬ ਸਾਹਿਬ ਦੇਵਾਂ ਜੀ ਦੇ ਨਾਲ ਆਪਣੇ ਗ੍ਰਸਤ ਦੇ ਜੀਵਨ ਨੂੰ ਨਿਭਾਇਆ ਅਤੇ ਚਾਰ ਸਾਹਿਬਜ਼ਾਦਿਆਂ ਦੀ ਨੂੰ ਜਨਮ ਦਿੱਤਾ, ਜਿਨ੍ਹਾਂ ਨੇ ਬਾਅਦ ਦੇ ਵਿੱਚ ਇਹ ਐਸਟੈਬਲਿਸ਼ ਕਰਤਾ ਕਿ ਸਿੱਖੀ ਇੱਕ ਉਹ ਸਿਧਾਂਤ ਹੈ ਜਿਹੜਾ ਅਕਾਲ ਪੁਰਖ ਤੋਂ ਪੈਦਾ ਹੁੰਦਾ ਹੈ ਤੇ ਅਕਾਲ ਪੁਰਖ ਤੋਂ ਪੈਦਾ ਹੋ ਕੇ ਅਕਾਲ ਪੁਰਖ ਦੀ ਪੂਜਾ ਤੱਕ ਹੀ ਜਾ ਕੇ ਮਿਲ ਮਿਲ ਜਾਂਦਾ ਹੈ। ਕੋਈ ਵੀ ਪ੍ਰਾਣੀ, ਚਾਹੇ ਉਹ ਕਿਸੇ ਵੀ ਕਿਸਮ ਦਾ ਹੈ, ਉਹ ਅਕਾਲ ਪੁਰਖ ਦੀ ਦੇਣ ਹੈ ਤੇ ਅਕਾਲ ਪੁਰਖ ਦੇ ਵਿੱਚ ਜਾ ਕੇ ਸਮਾ ਜਾਂਦਾ ਹੈ। ਇਹ ਪ੍ਰਕਿਰਿਆ ਚਾਹੇ ਕੋਈ ਵੀ ਸਿਧਾਂਤ ਹੋਵੇ, ਕਿਸੇ ਵੀ ਸਿਧਾਂਤ ਦੇ ਲੋਕ ਹੋਣ, ਕੋਈ ਕਮਿਊਨਿਸਟ ਹੋ ਸਕਦੇ ਨੇ, ਕੋਈ ਪ੍ਰਮਾਤਮਾ ਨੂੰ ਮੰਨਣ ਵਾਲੇ ਨੇ, ਕੋਈ ਨਹੀਂ ਮੰਨਣ ਵਾਲੇ, ਕੋਈ ਮੂਰਤੀ ਪੂਜਾ ਕਰਨ ਵਾਲੇ ਨੇ, ਪਰ ਜਿਹੜਾ ਜਨਮ ਤੇ ਮੌਤ ਦਾ ਕਨਸੈਪਟ ਹੈ ਉਹ ਗੁਰੂ ਸਾਹਿਬ ਨੇ ਬਿਲਕੁਲ ਕਲੀਅਰ ਕਰਤਾ ਕਿ ਉਹ ਇੱਕ ਹੀ ਤਰ੍ਹਾਂ ਦਾ ਹੈ। ਗੁਰੂ ਸਾਹਿਬ ਨੇ ਆਪਣੀ ਜਿਹੜੀ ਆ ਮਹਾਰਤ, ਸਿੱਖਿਆ ਜਿਹੜੀ ਆ ਉਹ ਪ੍ਰਾਪਤ ਕੀਤੀ। ਹਰ ਤਰ੍ਹਾਂ ਦੀ ਵਿਦਿਆ, ਹਰ ਤਰ੍ਹਾਂ ਦੀ ਬੋਲੀ, ਹਰ ਤਰ੍ਹਾਂ ਦੀ ਭਾਸ਼ਾ ਨੂੰ ਉਹਨਾਂ ਨੇ ਆਪਣੇ ਰਾਜ ਦੇ ਵਿੱਚ ਵਰਤਿਆ। ਆਪਣੇ ਜਿਹੜੇ ਸੀਗੇ ਸਿਧਾਂਤ ਉਹਨਾਂ ਦੇ ਵਿੱਚ ਜਿਹੜੇ ਖਾਲਸਾ ਰਾਜ ਦੇ ਸਭ ਤੋਂ ਜ਼ਰੂਰੀ ਉਦੇਸ਼ ਸੀਗੇ, ਜਿਹੜੇ ਅੱਜ ਦੇ ਅਕਾਲੀ ਦਲ ਨੂੰ ਅਪਣਾਉਣ ਦੀ ਲੋੜ ਹੈ, ਉਹ ਸਭ ਤੋਂ ਪਹਿਲਾਂ ਸੀਗਾ ਕਿ ਆਪਣੀ ਜਿਹੜੀ ਕਿਰਤ ਹੈ ਉਹ ਇਮਾਨਦਾਰੀ ਨਾਲ ਕਰੋ, ਆਪਣੀ ਕਮਾਈ ਦੇ ਵਿੱਚੋਂ ਦਸਵੰਧ ਕੱਢੋ, ਦਸਵੰਧ ਕੱਢੋ ਜਿਹੜਾ ਗਰੀਬ ਗੁਰਬੇ ਨੂੰ, ਲੋੜਵੰਦ ਦੇ ਕੰਮ ਆਵੇ। ਉਸ ਤੋਂ ਬਾਅਦ ਆਪਣੇ ਕਾਂ ਕਾਮ ਨੂੰ ਆਪਣੇ ਕੰਮ ਨੂੰ ਬੜੀ ਖੂਬਸੂਰਤੀ ਨਾਲ ਤੇ ਇਮਾਨਦਾਰੀ ਦੇ ਨਾਲ ਨਿਭਾਉਣ ਦਾ ਪ੍ਰਣ ਕਰੋ। ਜਿਹੜੇ ਕੰਮ ਨੂੰ ਤੁਸੀਂ ਹੱਥ ਪਾਇਆ ਹੈ, ਜਿਹੜੇ ਉਹਦੇ ਵਿੱਚ ਧਰਮ ਹੋਣਾ ਚਾਹੀਦਾ ਹੈ, ਉਸ ਕਿਰਤ ਦੇ ਵਿੱਚ ਧਰਮ ਧਰਮ ਹੋਣਾ ਚਾਹੀਦਾ। ਇਹ ਇਹ ਗੁਰੂ ਸਾਹਿਬ ਦੀ ਸਭ ਤੋਂ ਵੱਡੀ ਉਪਲਬਧੀ ਸੀ। ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਤੇ ਆਪਣੇ ਸਿੱਖਾਂ ਦੇ ਜੀਵਨ ਦੇ ਵਿੱਚ ਇਹ ਚੀਜ਼ ਨੂੰ ਨੂੰ ਪੈਦਾ ਕੀਤਾ। ਦੂਸਰੀ ਗੱਲ, ਗੁਰੂ ਸਾਹਿਬ ਨੇ ਕਿਹਾ ਕਿ ਖਾਲਸਾ ਰਾਜ ਦੇ ਵਿੱਚ ਕੋਈ ਜਾਤੀ ਦਾ, ਕੋਈ ਧਰਮ ਦਾ, ਕੋਈ ਮਜ਼ਹਬ ਦਾ ਸਿਧਾਂਤ ਨਹੀਂ ਹੋਏਗਾ। ਹਰ ਪ੍ਰਾਣੀ ਬਰਾਬਰ ਹੋਏਗਾ, ਹਰ ਪ੍ਰਾਣੀ ਸਿੱਖ ਹੋਏਗਾ। ਗੁਰੂ ਸਾਹਿਬ ਬੜਾ ਵਧੀਆ ਸ਼ਬਦ ਆਉਂਦਾ ਗੁਰਬਾਣੀ ਦਾ ਕਿ ਪੂਛੋ ਜੋਤ, ਜਾਣੋ ਜੋਤ, ਨਾ ਪੂਛੋ ਜਾਤੀ। ਇਹ ਸਿੱਖੀ ਦਾ ਸਿਧਾਂਤ ਹੈ। ਸਿੱਖੀ ਦੇ ਸਿਧਾਂਤ ਦੇ ਵਿੱਚ ਸਭ ਤੋਂ ਵਧੀਆ ਖਾਲਸਾ ਰਾਜ ਨੂੰ ਐਸਟੈਬਲਿਸ਼ ਕਰਨ ਵਾਸਤੇ ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਜੋਤ ਨੂੰ ਪਛਾਣਨਾ ਹੈ, ਕਿਉਂਕਿ ਹਰ ਅੰਦਰ, ਘਟ ਘਟ ਅੰਦਰ ਪਰਮਾਤਮਾ ਵਸ ਰਿਹਾ ਹੈ। ਉਸ ਪਰਮਾਤਮਾ ਨੂੰ ਪਛਾਣ ਕੇ ਆਪਾਂ ਜ਼ਿੰਦਗੀ ਜਿਹੜੀ ਹੈ ਬਤੀਤ ਕਰਨੀ ਆ ਤੇ ਐਸੇ ਐਸੇ ਧਰਮ ਧਰਮ ਜਿਹੜੇ ਰਾਜ ਨੇ ਉਹਨਾਂ ਦੀ ਐਸਟੈਬਲਿਸ਼ ਕਰਨੀ ਆ। ਯੁੱਧ ਨੀਤੀ ਦੇ ਵਿੱਚ ਆਣ ਕੇ ਗੁਰੂ ਸਾਹਿਬ ਨੇ ਕਿਹਾ ਕਿ ਆਪਣੇ ਦੁਸ਼ਮਣ ਦਾ ਵੀ ਸਤਿਕਾਰ ਕਰੋ। ਅਗਰ ਕਿਸੇ ਵੀ ਸਾਮ, ਦਾ ਦਾਮ, ਡੰਡ ਔਰ ਭੇਦ ਦਾ ਸਹਾਰਾ ਲੈਂਦੇ ਹੋਏ ਤੁਸੀਂ ਯੁੱਧ ਦੇ ਵਿੱਚ ਜਿੱਤ ਵੀ ਜਾਂਦੇ ਹੋ, ਤਾਂ ਅੰਤ ਦੇ ਵਿੱਚ ਹਾਰੇ ਹੋਏ ਦੁਸ਼ਮਣ ਦਾ ਵੀ ਓਨਾ ਹੀ ਸਤਿਕਾਰ ਕਰੋ ਜਿੰਨਾ ਤੁਸੀਂ ਆਪਣੇ ਸਿੱਖ ਦਾ ਕਰਦੇ ਹੋ। ਹਮੇਸ਼ਾ ਜ਼ਰੂਰਤਮੰਦ ਦੀ ਲੋੜਾਂ ਪੂਰੀਆਂ ਕਰਨ ਵੱਲ ਸਾਹਿਬ ਖਾਲਸਾ ਖਾਲਸਾ ਰਾਜ ਨੇ ਇਹ ਧਰਮ ਬਣਾ ਲਿਆ। ਉਹਦੇ ਆਧਾਰ ਤੇ ਹੀ ਅੱਜ ਦੁਨੀਆ ਭਰ ਦੇ ਦੇਸ਼ਾਂ ਦੇ ਵਿੱਚ ਜਿੱਥੇ ਵੀ ਕਿਤੇ ਆਪਾਤਕਾਲ ਸਥਿਤੀ ਆਉਂਦੀ ਆ, ਉੱਥੇ ਜਾ ਕੇ ਸਿੱਖ ਜਿਹੜੇ ਨੇ ਉਹ ਲੰਗਰ ਲਾਉਂਦੇ ਨੇ, ਲੋਕਾਂ ਨੂੰ ਮਕਾਨ ਬਣਾ ਕੇ ਦਿੰਦੇ ਨੇ, ਲੋਕਾਂ ਦੀਆਂ ਲੋੜਾਂ ਪੂਰੀਆਂ ਕਰਦੇ ਨੇ। ਖਾਲਸਾ ਰਾਜ ਦੇ ਵਿੱਚ ਸਭ ਤੋਂ ਵੱਡਾ ਵਧੀਆ ਗੁਰੂ ਸਾਹਿਬ ਨੇ ਇਹ ਗੱਲ ਕੀਤੀ ਕਿ ਸਿੱਖ ਅਮੀਰ ਹੈ, ਮਾਨਸਿਕ ਤੌਰ ਤੇ, ਸਿਧਾਂਤਕ ਤੌਰ ਤੇ, ਸਰੀਰਕ ਤੌਰ ਤੇ ਤੰਦਰੁਸਤ ਹੈ, ਅਮੀਰ ਹੈ। ਇਹ ਆਪਣੀ ਅਮੀਰੀ ਨੂੰ ਲੋਕਾਂ ਦੇ ਨਾਲ ਸਾਂਝੀ ਕਰਕੇ, ਲੋੜਵੰਦਾਂ ਨਾਲ ਸਾਂਝੀ ਕਰਕੇ ਆਪਣਾ ਜਸ ਜਿਹੜਾ ਹੈ ਉਹ ਖੱਟ ਸਕਦਾ ਹੈ। ਦੂਸਰੀ ਸਿੱਖੀ ਦੇ ਵਿੱਚ ਸਭ ਤੋਂ ਵਧੀਆ ਜਿਹੜਾ ਸੀਗਾ ਸਿਧਾਂਤ ਦਿੱਤਾ ਗੁਰੂ ਸਾਹਿਬ ਨੇ, ਉਹਨਾਂ ਨੇ ਇਹ ਕਿਹਾ ਕਿ ਆਪਣੀ ਰੱਖਿਆ ਵਾਸਤੇ, ਆਪਣੀ ਸੁਰੱਖਿਆ ਰੱਖਿਆ ਵਾਸਤੇ ਕਦੀ ਵੀ ਕਿਸੇ ਔਰਤ ਤੇ ਜਾਂ ਕਿਸੇ ਮਜ਼ਲੂਮ ਤੇ ਜਾਂ ਨਿਹੱਥੇ ਦੇ ਉੱਤੇ ਵਾਰ ਨਹੀਂ ਕਰਨਾ।
ਜਿੰਨਾ ਸਤਿਕਾਰ ਖਾਲਸਾ ਰਾਜ ਦੇ ਵਿੱਚ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਐਸਟੈਬਲਿਸ਼ ਕੀਤਾ, ਗੁਰੂ ਸਾਹਿਬ ਨੇ ਬਹੁਤ ਸਾਰੇ ਜਿਹੜੇ ਯੁੱਧ ਨੇ ਉਹ ਆਪਣੀ ਜ਼ਿੰਦਗੀ ਦੇ ਵਿੱਚ ਲੜੇ, ਜਿਹੜੇ ਕਿ ਦੁਨੀਆ ਭਰ ਦੇ ਇਤਿਹਾਸ ਦੇ ਵਿੱਚ ਪਹਿਲੇ ਯੁੱਧ ਨੇ ਜਿਹੜੇ ਜ਼ਰ ਜੋਰੂ ਤੇ ਜ਼ਮੀਨ ਤੋਂ ਬਗੈਰ ਦੂਸਰਿਆਂ ਦੀ ਰਾਖੀ ਵਾਸਤੇ, ਦੂਸਰਿਆਂ ਦੇ ਧਰਮ ਦੀ ਰਾਖੀ ਵਾਸਤੇ ਲੜੇ ਗਏ। ਜਿਹੜੀਆਂ ਮਹੱਤਵਪੂਰਨ ਲੜਾਈਆਂ ਨੇ ਉਹਨਾਂ ਦੇ ਵਿੱਚ ਭੰਗਾਣੀ ਦਾ ਯੁੱਧ ਆਉਂਦਾ ਹੈ, ਨਦੌਣ ਦੀ ਲੜਾਈ ਆਉਂਦੀ ਹੈ ਜਿਹੜੀ ਸੋਲਾਂ ਸੌ ਇਕਾਨਵੇਂ 'ਚ ਲੜੀ ਗਈ। ਉਸ ਤੋਂ ਬਾਅਦ ਉੱਨੀ ਸੋਲਾਂ ਸੌ ਤਰਿਆਨਵੇਂ ਦੇ ਵਿੱਚ ਔਰ ਔਰੰਗਜ਼ੇਬ ਭਾਰਤ ਦੀ ਦੱਖਣੀ ਖੇਤਰ ਦੇ ਵਿੱਚ ਹਿੰਦੂਆਂ ਤੇ ਮਰਾਠੀਆਂ ਨੂੰ ਲੜਾ ਰਿਹਾ ਸੀ ਤੇ ਉੱਥੇ ਜਿਹੜੀ ਲੜਾਈ ਹੋਈ। ਅੱਗੇ ਗੁਲੇਰ ਦੀ ਲੜਾਈ ਜਿਹੜੀ ਉੱਨੀ ਸੌ ਛਿਆਨਵੇਂ 'ਚ ਹੋਈ, ਅਨੰਦਪੁਰ ਸਾਹਿਬ ਦੀ ਲੜਾਈ ਜਿਹੜੀ ਆ ਸਤਾਰਾਂ ਸੌ 'ਚ ਹੋਈ, ਬਸੌਲੀ ਦੀ ਲੜਾਈ ਜਿਹੜੀ ਆ ਸਤਾਰਾਂ ਸੌ ਦੋ ਵਿੱਚ ਗੁਰੂ ਸਾਹਿਬ ਨੂੰ ਲੜਨੀ ਪਈ, ਚਮਕੌਰ ਦੀ ਲੜਾਈ ਜਿਹੜੀ ਆ ਉਹ ਸਤਾਰਾਂ ਸੌ ਚਾਰ ਦੇ ਵਿੱਚ ਗੁਰੂ ਸਾਹਿਬ ਨੇ ਲੜੀਆਂ। ਇਹ ਸਾਰੀਆਂ ਦੀਆਂ ਸਾਰੀਆਂ ਲੜਾਈਆਂ ਦਾ ਰਿਜ਼ਲਟ ਕੁਛ ਵੀ ਹੋਵੇ, ਖਾਲਸਾ ਰਾਜ ਉੱਥੇ ਜਿੱਤਿਆ, ਸਿੱਖ ਜਿੱਤੇ, ਧਰਮ ਜਿੱਤਿਆ, ਲੋਕਾਂ ਨੂੰ ਇਨਸਾਫ ਮਿਲਿਆ। ਗੁਰੂ ਸਾਹਿਬ ਨੇ ਇਹ ਲੜਾਈਆਂ ਲੜਨ ਤੋਂ ਬਾਅਦ ਪਾਉਂਟਾ ਸਾਹਿਬ ਦੀ ਸਥਾਪਨਾ ਕੀਤੀ। ਫਿਰ ਨੰਦੇੜ ਸਾਹਿਬ ਜਾ ਕੇ ਬੰਦਾ ਬੈਰਾਗੀ ਨੂੰ ਲక్ష్ਮਣ ਦਾਸ, ਲక్ష్ਮਣ ਦੇਵ ਜਾਂ ਮਾਧੋ ਰਾਮ, ਮਾਧੋ ਬੈਰਾਗੀ ਨੂੰ ਨੂੰ ਬੰਦਾ ਬਹਾਦਰ ਬਣਾ ਕੇ ਸਿੱਖ ਰਾਜ ਦੀ ਐਸਟੈਬਲਿਸ਼ਮੈਂਟ ਵਾਸਤੇ ਪੰਜਾਬ ਭੇਜਿਆ, ਜਿਨ੍ਹਾਂ ਦੇ ਜਿਨ੍ਹਾਂ ਨੇ ਆਪਣੀ ਪੂਰੀ ਜਲਵੇ ਨਾਲ, ਜਲੌ ਨਾਲ ਆਪਣੀ ਪੂਰੇ ਧਰਮ ਨੂੰ ਨਿਭਾਉਂਦਿਆਂ ਹੋਇਆਂ ਹੈਂ ਸਿੱਖ ਰਾਜ ਕਾਇਮ ਕੀਤਾ, ਜਿਹਦੇ ਵਿੱਚ ਪਿਛਲੀ ਐਪੀਸੋਡ ਵਿੱਚ ਦੱਸਿਆ ਜਾ ਚੁੱਕਾ ਹੈ ਕਿ ਅੱਜ ਦੇ ਕਿਸਾਨਾਂ ਨੂੰ ਜੇ ਜ਼ਮੀਨ ਦਾ ਕੋਈ ਹੱਕ ਮਿਲਿਆ ਤਾਂ ਉਹ ਬੰਦਾ ਸਿੰਘ ਬਹਾਦਰ ਦੀ ਦੇਣ ਕਰਕੇ ਹੈ। ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਗੁਰੂ ਸਾਹਿਬ ਨੇ ਸਭ ਤੋਂ ਵੱਡਾ ਖਾਲਸੇ ਦਾ ਦਾ ਐਲਾਨ ਕੀਤਾ, ਜਿਹਦੇ ਵਿੱਚ ਸੀਗਾ ਵੀ ਖਾਲਸਾ ਰਾਜ ਦੀ, ਖਾਲਸੇ ਦੀ ਸਥਾਪਨਾ ਕੀਤੀ, ਜਿਹਦੇ ਵਿੱਚ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ, ਪੰਜਾਂ ਪਿਆਰਿਆਂ ਤੋਂ ਆਪ ਅੰਮ੍ਰਿਤ ਛਕਿਆ।
ਗੁਰੂ ਚੇਲੇ ਨੂੰ ਬਰਾਬਰ ਕੀਤਾ, ਸਿਧਾਂਤ ਨੂੰ ਉੱਪਰ ਰੱਖਿਆ, ਗੁਰੂ ਗ੍ਰੰਥ ਸਾਹਿਬ ਨੂੰ ਮਾਨਤਾ ਦਿੱਤੀ, ਅੰਮ੍ਰਿਤ ਤਿਆਰ ਕੀਤਾ ਗਿਆ। ਹਰ ਸਿੱਖ ਨੂੰ ਹੁਕਮ ਹੋਇਆ ਕਿ ਉਹ ਅੰਮ੍ਰਿਤ ਛਕੇ। ਅੰਮ੍ਰਿਤ ਛਕਣ ਤੋਂ ਬਾਅਦ ਜਿਹੜੀਆਂ ਉੱਪਰ ਦਿੱਤੀਆਂ ਰਵਾਇਤਾਂ ਨੇ ਉਹਨਾਂ ਨੂੰ ਨਿਭਾਵੇ, ਧਰਮੀ ਰਵੇ। ਇਹ ਖਾਲਸਾ ਖਾਲਸਾ ਰਾਜ ਦੀ ਸਭ ਤੋਂ ਵੱਡੀ ਦੇਣ ਸੀਗੀ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਨੇ ਐਸਟੈਬਲਿਸ਼ ਕੀਤੀ। ਗੁਰੂ ਸਾਹਿਬ ਦੇ ਕੋਲ ਜਾਹ ਜਲਾਲ ਸੀਗਾ ਪੂਰਾ, ਫੌਜਾਂ ਸੀਗੀਆਂ, ਉਹਨਾਂ ਦੇ ਕੋਲ ਇੰਨਾ ਇਤਿਹਾਸ ਸੀਗਾ, ਇੰਨੀ ਵਿਦਵਤਾ ਸੀਗੀ ਜਿਹਦੇ ਨਾਲ ਉਹਨਾਂ ਨੇ ਹਰ ਤਰੀਕੇ ਦੀ ਭਾਸ਼ਾ ਨੂੰ ਸਿੱਖਿਆ। ਪਾਉਂਟਾ ਸਾਹਿਬ ਉਹਨਾਂ ਨੇ ਬਵੰਜਾ ਕਵੀਆਂ ਦੀ ਦੀਆਂ ਕਵਿਤਾਵਾਂ ਸੁਣੀਆਂ, ਉੱਥੇ ਕਵੀ ਦਰਬਾਰ ਹੁੰਦੇ ਰਹੇ, ਜਿਹਦੇ ਵਿੱਚ ਆਣ ਕੇ ਗੁਰੂ ਸਾਹਿਬ ਨੇ ਨੇ ਇਕੱਲੇ ਇਕੱਲੇ ਕਵੀ ਦੀ ਕਵਿਤਾ ਨੂੰ ਸੁਣ ਕੇ ਉਹਨਾਂ ਨੂੰ ਖੁਦ ਆਪ ਉਤਸ਼ਾਹਿਤ ਕਰਨਾ ਤਾਂ ਕਿ ਦੇਸ਼ ਦੇ ਵਿੱਚ ਸਾਹਿਤ ਦੀ ਜਿਹੜੀ ਕੀਮਤ ਆ ਉਹ ਵੱਧ ਸਕੇ। ਕਹਿਣ ਦਾ ਭਾਵ ਇਹ ਹੈ ਕਿ ਮਤਲਬ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਆਪਣੇ ਸਮੇਂ ਵਿੱਚ ਕੀਤਾ ਖਾਲਸਾ ਰਾਜ ਐਸਟੈਬਲਿਸ਼ ਦੇ ਵਿੱਚ ਹਰ ਪੱਖ ਤੇ, ਸਮਾਜਿਕ ਤੌਰ ਤੇ, ਰਾਜਨੀਤਿਕ ਤੌਰ ਤੇ, ਧਾਰਮਿਕ ਤੌਰ ਤੇ, ਆਰਥਿਕ ਤੌਰ ਤੇ, ਮਾਨਸਿਕ ਤੌਰ ਤੇ, ਅਧਿਆਤਮਿਕ ਤੌਰ ਤੇ ਵਿਅਕਤੀ ਦੀ, ਪ੍ਰਾਣੀ ਦੀ ਦੀ ਅਮੀਰੀ ਨੂੰ ਪਰਖਿਆ। ਅਮੀਰੀ ਨੂੰ ਪ੍ਰਾਪਤ ਕਰਨ ਵਾਸਤੇ ਨਾਮ ਦਾ ਛੱਟਾ ਵੀ ਦਿੱਤਾ ਤੇ ਨਾਲ ਯੁੱਧਾਂ ਦੀ ਇਮਾਨਦਾਰੀ ਜਿਹੜੀ ਆ ਉਹ ਵਿਖਾਈ। ਅਨੰਦਪੁਰ ਸਾਹਿਬ ਤੋਂ ਲੈ ਕੇ ਮੁਕਤਸਰ ਤੱਕ ਦਾ ਜਿਹੜਾ ਸਫ਼ਰ ਆ ਗੁਰੂ ਸਾਹਿਬ ਦਾ, ਕਿਉਂਕਿ ਜਿਸ ਜਿੱਥੇ ਰਾਜ ਐਸਟੈਬਲਿਸ਼ ਹੋਣੇ ਨੇ, ਰਾਜ ਐਸਟੈਬਲਿਸ਼ ਹੋਣ ਤੋਂ ਬਾਅਦ ਉਹਨਾਂ ਉਹਨਾਂ ਦੇ ਅਨੰਦਪੁਰ ਸਾਹਿਬ ਦੇ ਵਿੱਚ ਕਿਲ੍ਹੇ ਐਸਟੈਬਲਿਸ਼ ਕੀਤੇ ਗਏ, ਉੱਥੇ ਤਖਤ ਲੱਗਣ ਲੱਗ ਪਏ, ਕੇਸਗੜ੍ਹ ਸਾਹਿਬ ਤਖਤ ਬਣਿਆ, ਜਿੱਥੇ ਜਿੱਥੇ ਮਰਿਆਦਾ ਰੱਖੀ ਗਈ ਕਿ ਗੁਰੂ ਸਾਹਿਬ ਜਿਹੜੇ ਨੇ ਉਹ ਰੋਜ਼ ਲੋਕਾਂ ਨੂੰ ਦਰਸ਼ਨ ਦਿੰਦੇ, ਲੋਕਾਂ ਨੂੰ ਆਪਣੇ ਵਿਚਾਰ ਪੇਸ਼ ਕਰਦੇ, ਬਾਉਲੀਆਂ ਬਣੀਆਂ, ਕਿਲ੍ਹੇ ਬਣੇ। ਅਨੰਦਪੁਰ ਸਾਹਿਬ ਦੇ ਵਿੱਚ ਇੱਕ ਪੂਰਾ ਮਾਹੌਲ ਜਿਹੜਾ ਹੈ ਰਾਜ ਸੱਤਾ ਦਾ ਕਾਇਮ ਕੀਤਾ ਗਿਆ। ਜਿਵੇਂ ਕਿ ਪਿਛਲੇ ਐਪੀਸੋਡ ਦੇ ਵਿੱਚ ਦੱਸਿਆ ਜਾ ਚੁੱਕਾ ਹੈ ਕਿ ਬੰਦਾ ਸਿੰਘ ਬਹਾਦਰ ਨੇ ਆਪਣੀ ਰਾਜਧਾਨੀ ਜਿਹੜੀ ਆ ਖਾਲਸਾ ਰਾਜ ਦੀ ਉਹ ਲੋਹਗੜ੍ਹ ਤਿਆਰ ਕੀਤੀ। ਇਹ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਰਾਜਧਾਨੀ ਦੇ ਤੌਰ ਤੇ ਐਸਟੈਬਲਿਸ਼ ਕੀਤਾ। ਛੇ ਤਰੀਕ ਨੂੰ ਦੀ ਰਾਤ ਨੂੰ ਗੁਰੂ ਸਾਹਿਬ ਅਨੰਦਪੁਰ ਸਾਹਿਬ ਛੱਡ ਕੇ ਮੁਕਤਸਰ ਨੂੰ ਜਾਂਦੇ ਨੇ। ਸੱਤ ਪੋਹ ਦੀ ਰਾਤ ਨੂੰ ਚਮਕੌਰ ਚਮਕੌਰ ਦੀ ਯੁੱਧ ਹੁੰਦਾ ਹੈ। ਅੱਠ ਪੋਹ ਦੀ ਰਾਤ ਨੂੰ ਚਮਕੌਰ ਦੇ ਯੁੱਧ ਦੇ ਵਿੱਚ ਜਿਹੜੇ ਸਾਹਿਬਜ਼ਾਦੇ ਨੇ ਸ਼ਹੀਦ ਹੁੰਦੇ ਨੇ। ਅੱਠ ਤਰੀਕ ਨੂੰ, ਅੱਠ ਪੋਹ ਨੂੰ ਦੀ ਰਾਤ ਨੂੰ ਮਾਛੀਵਾੜੇ ਦੇ ਜੰਗਲਾਂ ਨੂੰ ਗੁਰੂ ਸਾਹਿਬ ਤੁਰ ਤੁਰ ਜਾਂਦੇ ਨੇ। ਨੌ ਤੇ ਦਸ ਪੋਹ ਮਾਛੀਵਾੜੇ ਰਹਿੰਦੇ ਨੇ ਤੇ ਬਾਰਾਂ ਤਰੀਕ ਨੂੰ, ਬਾਰਾਂ ਪੋਹ ਨੂੰ ਮਾਛੀਵਾੜੇ ਤੋਂ ਉੱਚ ਦੇ ਪੀਰ ਬਣ ਕੇ ਗੁਰੂ ਸਾਹਿਬ ਨਿਕਲਦੇ ਨੇ। ਤੇਰਾਂ ਪੋਹ ਨੂੰ ਅਜਨੇਰ ਅਜਨੇਰ ਰਹੇ, ਚੌਦਾਂ ਪੋਹ ਨੂੰ ਕਨੌਜ, ਪੰਦਰਾਂ ਪੋਹ ਨੂੰ ਆਲਮਗੀਰ, ਸੋਲਾਂ ਪੋਹ ਨੂੰ ਮੋਹ ਤੇ ਸਤਾਰਾਂ ਪੋਹ ਨੂੰ ਹੈਹਰ ਕੁਪਰਾਲ ਦਾਸ ਮਹੰਤ ਦੇ ਕੋਲ ਰਹੇ। ਅਠਾਰਾਂ ਪੋਹ ਨੂੰ ਰਾਏਕੋਟ ਗਏ, ਉੱਨੀ ਪੋਹ ਨੂੰ ਲੋਗਨ ਜੱਟਪੁਰੇ ਗਏ, ਵੀਹ ਪੋਹ ਨੂੰ ਰਾਤ ਭਾਦੌਰ ਤੇ ਇੱਕੀ ਪੋਹ ਨੂੰ ਭੋਜਨ, ਬਾਈ ਪੋਹ ਨੂੰ ਜ਼ਫਰਨਾਮਾ ਲਿਖ ਕੇ ਭੇਜਿਆ ਤੇ ਛੱਬੀ ਪੋਹ ਨੂੰ ਨੂੰ ਜਿਹੜਾ ਹੈ ਕਿ ਨਾ ਭਗਤਕ ਦੇ ਵਿੱਚ ਰਹੇ ਆ। ਸਤਾਈ ਪੋਹ ਨੂੰ ਬਰਗਾੜੀ ਤੇ ਅਠਾਈ ਨੂੰ ਬਰਗਾੜੀ ਖੇਤਰ ਦੇ ਵਿੱਚ ਰਹੇ। ਅਠਾਈ ਨੂੰ ਕੋਟਕਪੂਰੇ ਚਲੇ ਗਏ। ਉਨੱਤੀ ਪੋਹ ਨੂੰ ਜੈਲੀ ਨਗਰ ਰਾਏਜਾਨੇ ਤੇ ਤੀਹ ਪੋਹ ਨੂੰ ਰਾਏਆਣਾ ਤੋਂ ਖਦਰਾਣੇ ਦੀ ਢਾਬ ਤੇ ਮੁਕਤਸਰ ਮੁਕਤਸਰ ਸਾਹਿਬ ਦਾ ਯੁੱਧ ਜਿੱਥੇ ਹੁੰਦਾ ਹੈ ਉੱਥੇ ਚਲੇ ਗਏ ਤੇ ਇੱਕ ਮਾਘ ਨੂੰ ਸ਼ਹੀਦ ਸਿੰਘਾਂ ਦਾ ਦਾ ਦਾਹ ਸੰਸਕਾਰ ਕੀਤਾ ਗਿਆ। ਇਹ ਸਾਡੇ ਖਾਲਸਾ ਰਾਜ ਦੀਆਂ ਖੂਬੀਆਂ ਨੇ। ਮੈਂ ਇਸ ਇਤਿਹਾਸ ਨੂੰ ਇਸ ਕਰਕੇ ਡਿਟੇਲ ਕੀਤਾ ਹੈ ਕਿ ਸਾਨੂੰ ਅੱਜ ਦੀ ਡੇਟ ਦੇ ਵਿੱਚ ਆਪਣੀ ਸਿੱਖ ਕੌਮ ਦੀ, ਪੰਜਾਬ ਦੇ ਲੋਕਾਂ ਦੀ ਬਿਹਤਰੀ ਵਾਸਤੇ ਬਤੌਰ ਸਿੱਖ ਉੱਭਰਨ ਦੀ ਲੋੜ ਹੈ, ਨਾ ਕਿ ਕਿਸੇ ਜਥੇਬੰਦੀ ਤੌਰ ਤੇ, ਨਾ ਕਿਸੇ ਅਕਾਲੀ ਦਲ ਦੇ ਤੌਰ ਤੇ, ਨਾ ਕਿਸੇ ਸੰਪਰਦਾ ਦੇ ਤੌਰ ਤੇ, ਨਾ ਡੇਰਿਆਂ ਦੇ ਤੌਰ ਤੇ, ਨਾ ਮਹੰਤਾਂ ਦੇ ਤੌਰ ਤੇ, ਨਾ ਕਿਸੇ ਤਰੀਕੇ ਨਾਲ। ਇਹੋ ਜਿਹੇ ਜਿਹੜਾ ਜਿਹੜਾ ਡਰਾਮਾ ਚੱਲ ਰਿਹਾ ਕਿ ਥਾਂ ਥਾਂ ਤੇ ਜਿੱਥੇ ਕਿਸੇ ਦਾ ਜੀਅ ਕਰਦਾ ਦੁਕਾਨਦਾਰੀ ਡੇਰਾ ਬਣਾ ਕੇ ਬਹਿ ਜਾਂਦਾ ਹੈ। ਇਸ ਕਰਕੇ ਇਹਨਾਂ ਚੀਜ਼ਾਂ ਤੋਂ ਬਚਣ ਦੀ ਖਾਤਰ ਸਾਨੂੰ ਸਭ ਤੋਂ ਪਹਿਲਾਂ ਸਿੱਖ ਬਣ ਕੇ ਉੱਭਰਨ ਦੀ ਲੋੜ ਹੈ। ਕੱਲ੍ਹ ਦੇ ਐਪੀਸੋਡ ਦੇ ਵਿੱਚ ਅਪੀਲ ਕੀਤੀ ਗਈ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕਿ ਇਹਨਾਂ ਖਾਲਸਾ ਰਾਜ ਦੀਆਂ ਇਹਨਾਂ ਨੀਹਾਂ ਤੇ ਨੂੰ ਮਜ਼ਬੂਤ ਕਰਨ ਲਈ ਗੁਰੂ ਸਾਹਿਬ ਦੇ ਦਿੱਤੇ ਹੋਏ ਸਿਧਾਂਤਾਂ ਤੇ ਅਮਲ ਕਰੀਏ, ਸਖਤ ਹੋਈਏ। ਸਾਨੂੰ ਸਿੱਖਾਂ ਨੂੰ ਗਿਣਤੀ ਦੀ ਲੋੜ ਨਹੀਂ, ਸਿੱਖਾਂ ਨੂੰ ਸਿਧਾਂਤਕ ਲੋਕਾਂ ਦੀ ਲੋੜ ਹੈ। ਸਿੱਖਾਂ ਨੂੰ ਗਿਣਤੀਆਂ ਨਾਲ ਕੋਈ ਲੋੜ ਨਹੀਂ, ਕਿਉਂਕਿ ਸਿੱਖਾਂ ਦੇ ਵਿੱਚ ਜੋ ਵੀ ਜਿਹੜਾ ਵੀ ਬੰਦਾ ਆਉਂਦਾ, ਅਸੀਂ ਉਹਨੂੰ ਸ਼ਰਨ ਦਿੰਦੇ ਹਾਂ। ਸ਼ਰਨ ਦੇਣ ਦਾ ਮਤਲਬ ਕੀ ਹੈ ਕਿ ਇਹ ਲੋਕ ਸਾਡਾ ਫਾਇਦਾ ਲੈਂਦੇ ਨੇ। ਸਾਨੂੰ ਪਵਿੱਤਰ ਪਿਓਰ ਨਿਰਮਲ ਸਿੱਖ ਜਿਹੜੇ ਨੇ, ਜਿਹੜੇ ਗੁਰੂ ਮੂਲ ਮੰਤਰ ਦੇ ਵਿੱਚ ਜਿਹੜਾ ਦਿੱਤਾ ਗਿਆ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਵਾਲੀ ਜਿਹੜੀ ਸਥਿਤੀ ਆ, ਇਹ ਸਿੱਖ ਦੇ ਵਿੱਚੋਂ ਉੱਭਰਨੀ ਚਾਹੀਦੀ ਆ। ਅੱਜ ਦੇ ਐਪੀਸੋਡ ਵਿੱਚ ਇੰਨਾ ਹੀ। ਐਪੀਸੋਡ ਚੰਗਾ ਲੱਗੇ ਸਬਸਕ੍ਰਾਈਬ, ਲਾਈਕ, ਕਮੈਂਟਸ ਤੇ ਫਾਲੋ ਜ਼ਰੂਰ ਕਰਿਆ ਕਰੋ। ਸਿੱਖ ਇਤਿਹਾਸ ਦਾ ਇਹ ਵੇਰਵਾ ਹੈ, ਇਹਦੇ ਵਿੱਚ ਵਾਧਾ ਘਾਟਾ ਸੰਗਤ ਕਰ ਸਕਦੀ ਹੈ, ਦਰਸ਼ਕ ਕਰ ਸਕਦੇ ਨੇ, ਮੈਨੂੰ ਟੈਲੀਫੋਨ ਦੇ ਰਾਹੀਂ ਦੱਸਿਆ ਜਾ ਸਕਦਾ ਹੈ ਜਾਂ ਇਹਦੇ ਥੱਲੇ ਕਮੈਂਟਸ ਜਿਹੜੇ ਕਰਕੇ ਡਿਟੇਲਡ ਕਮੈਂਟਸ ਦਿਆ ਕਰੋ। ਮੈਨੂੰ ਕੋਈ ਇਹ ਨਹੀਂ ਕਿ ਮਤਲਬ ਵੀ ਇਹ ਜੋ ਮੈਂ ਕਹਿ ਤਾ ਬਿਲਕੁਲ ਫਾਈਨਲ ਹੈ। Drishti ਚੈਨਲ ਤੁਹਾਡੇ ਵਾਸਤੇ ਹੈ, ਇਸ ਕਰਕੇ ਇਹਨੂੰ ਉਭਾਰਨ ਲਈ ਆਪਣਾ ਪੂਰਾ ਯੋਗਦਾਨ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।